ਜਿਲਾ ਮਲੇਰਕੋਟਲਾ ਦੇ ਵਪਾਰਿਕ ਸ਼ਹਿਰ ਮੰਡੀ ਅਹਿਮਦਗੜ੍ਹ ਵਿੱਚ ਸਰਕਾਰ ਦਾ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਬੱਸ ਸਟੈਂਡ ਤਾਂ ਹੈ, ਪਰ ਇੱਥੇ ਬੱਸਾਂ ਨਹੀਂ ਆਉਂਦੀਆਂ, ਜਿਸ ਕਾਰਨ ਮੰਡੀ ਵਾਸੀਆਂ ਨੂੰ ਅਤੇ ਸਕੂਲੀ ਬੱਚਿਆਂ ਨੂੰ ਤਿੰਨ ਕਿਲੋਮੀਟਰ ਦੂਰੀ ਤੇ ਪਹੀੜ ਜਾਣਾ ਪੈਂਦਾ ਹੈ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜੋ ਵੀ ਬੱਸਾਂ ਲੁਧਿਆਣਾ, ਮਲੇਰਕੋਟਲਾ, ਸੰਗਰੂਰ ਜਾਂਦੀਆਂ ਹਨ, ਉਹ ਮੰਡੀ ਅਹਿਮਦਗੜ੍ਹ ਦੇ ਬੱਸ ਸਟੈਂਡ ਵਿੱਚ ਨਹੀਂ ਆਉਂਦੀਆਂ, ਉਹ ਪਹੀੜ ਤੋਂ ਹੀ ਸਿੱਧੀ ਜਾਂਦੀਆਂ ਹਨ। ਇੱਥੋਂ ਤੱਕ ਕਿ ਬੱਸ ਸਟੈਂਡ ਵਿੱਚ ਬਣੀਆਂ ਦੁਕਾਨਾਂ ਵੀ ਉਜੜ ਚੁੱਕੀਆਂ ਹਨ, ਬੱਸ ਸਟੈਂਡ ਖੰਡਰ ਬਣਿਆ ਪਿਆ ਹੈ। ਇਲਾਕਾ ਵਾਸੀਆਂ ਨੇ ਕਈ ਵਾਰ ਸਰਕਾਰ ਤੋਂ ਮੰਗ ਕੀਤੀ ਕਿ ਮੰਡੀ ਅਹਿਮਦਗੜ੍ਹ ਜ਼ਿਲ੍ਹਾ ਮਲੇਰਕੋਟਲੇ ਦਾ ਵਪਾਰਿਕ ਸ਼ਹਿਰ ਹੈ, ਜਿੱਥੇ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਬੱਸ ਸਟੈਂਡ ਚਿੱਟਾ ਹਾਥੀ ਸਾਬਤ ਹੋ ਰਿਹਾ ਹੈ। ਉਹਨਾਂ ਦੀ ਮੰਗ ਹੈ ਕਿ ਜਦੋਂ ਕਿ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਦਾ ਰੂਟ ਮੰਡੀ ਅਹਿਮਦਗੜ੍ਹ ਦਾ ਹੈ, ਪਰ ਬੱਸਾਂ ਵਾਲੇ ਮੰਡੀ ਅਹਿਮਦਗੜ੍ਹ ਆਉਣ ਦੀ ਬਜਾਏ ਸਿੱਧਾ ਨਿਕਲ ਜਾਂਦੇ ਹਨ, ਜਿਸ ਕਾਰਨ ਮੰਡੀ ਅਹਿਮਦਗੜ੍ਹ ਹੀ ਨਹੀਂ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਮੰਡੀ ਅਹਿਮਦਗੜ੍ਹ ਆਉਣ ਤਾਂ ਜੋ ਲੋਕਾਂ ਨੂੰ ਸਹੂਲਤ ਮਿਲੇ। ਇੱਥੋਂ ਤੱਕ ਕਿ ਪ੍ਰਾਈਵੇਟ ਬੱਸਾਂ ਦੇ ਰੂਟ ਮੰਡੀ ਅਹਿਮਦਗੜ੍ਹ ਦੇ ਹਨ ਅਤੇ ਸਰਕਾਰੀ ਬੱਸਾਂ ਵੀ ਮੰਡੀ ਅਹਿਮਦਗੜ੍ਹ ਦੇ ਰੂਟ ਨਾਲ ਚੱਲਦੀਆਂ ਹਨ, ਪਰ ਕੋਈ ਵੀ ਬੱਸ ਬੱਸ ਸਟੈਂਡ ਤੇ ਆਉਣ ਲਈ ਰਾਜੀ ਨਹੀਂ, ਜਿਸ ਕਾਰਨ ਲੋਕਾਂ ਨੂੰ ਆਉਣ ਜਾਣ ਦੀ ਭਾਰੀ ਮੁਸ਼ਕਿਲ ਪੈਦਾ ਹੋ ਰਹੀ ਹੈ।
ਤੋਂ ਕਰਦੇ ਹੋ ਇਹ ਦੁਕਾਨ?
ਚਾਲੀ ਸਾਲ।
ਅੱਛਾ, ਬੱਸ ਕੋਈ ਨਹੀਂ ਆਉਂਦੀ। ਕੀ ਮੰਗ ਕਰਦੇ ਹੋ?
ਘੱਟੋ ਘੱਟ ਦਸ ਪਰਸੈਂਟ ਬੱਸਾਂ ਅੰਦਰ ਆਉਣ,
ਬਾਕੀ ਬਾਹਰੇ ਬੋਲ।
ਬਾਹਰੋਂ ਹੀ ਮੁੜ ਜਾਣ, ਕੋਈ ਚੱਕਰ ਨਹੀਂ। ਸਿਰਫ ਦਸ ਪਰਸੈਂਟ ਵੀ ਜ਼ਿਆਦਾ ਕਹਿ ਰਹੇ, ਪੰਜ ਪਰਸੈਂਟ ਹੀ ਆਉਣੀ ਚਾਹੀਦੀ ਹੈ। ਉਹਨਾਂ ਦਾ ਟਾਈਮ ਪੱਕਾ ਹੋਵੇ, ਜਿਵੇਂ ਇੱਕ ਵਜੇ ਵਾਲੀ ਬੱਸ ਇੱਕ ਵਜੇ ਪੰਜ ਸੱਤ ਮਿੰਟ 'ਤੇ ਆ ਜਾਵੇ, ਕੋਈ ਚੱਕਰ ਨਹੀਂ ਹੈ, ਤਾਂ ਜੋ ਅਸੀਂ ਕਿਸੇ ਨੂੰ ਵੀ ਟਾਈਮ ਦੱਸਣ ਤੋਂ ਗੁਰੇਜ਼ ਨਾ ਕਰੀਏ।
ਸਾਹਨੇਵਾਲ ਦੇ ਪੱਚੀ ਟਾਈਮ ਬੱਸ ਪਏ।
ਸਾਹਨੇਵਾਲ ਦਾ ਕੋਈ ਟਾਈਮ ਨਹੀਂ ਆ ਰਿਹਾ ਅੰਦਰ, ਇੱਕ ਅੱਧਾ ਚੱਲਦਾ ਹੋਣਾ, ਪਤਾ ਨਹੀਂ।
ਉਹ ਡੇਰੋਂ ਦੀ ਬੱਸ ਸਭ ਪਹੀੜ ਤੋਂ ਹੀ ਮੁੜ ਜਾਂਦੇ।
ਸਭ ਕੁਝ।
ਇੱਕ ਮਿੰਟ, ਕੀ ਨਾਮ ਹੈ?
ਅਵਤਾਰ ਸਿੰਘ ਪੰਧੇਰ।
ਪੰਧੇਰ ਸਾਹਿਬ, ਕੀ ਪ੍ਰੋਬਲਮ ਹੈ? ਬੱਸ ਆਉਂਦੀ ਨਹੀਂ ਕੋਈ?
ਇੱਥੇ ਬੱਸਾਂ ਦੀ ਮੈਂ ਕਈ ਵਾਰ ਜਿਹੜਾ ਇੰਚਾਰਜ ਆ ਜਿਹੜਾ ਪੈਲਸੂ ਰੋਡਵੇਜ਼ ਦਾ, ਉਹਨਾਂ ਨਾਲ ਫੋਨ ਤੇ ਗੱਲ ਕਰੀ ਆ। ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਉਹ ਬੱਸਾਂ ਭੇਜਣ ਲੱਗ ਜਾਂਦੇ ਨੇ। ਤੇ ਉਸ ਤੋਂ ਬਾਅਦ ਮੈਂ ਜੀ ਐਮ ਸਾਹਿਬ ਨੂੰ ਵੀ ਕਈ ਵਾਰ ਟਰਾਈ ਕਰੀ ਆ ਫੋਨ ਕਰਨ ਦੀ, ਉਹਨਾਂ ਨੂੰ ਮੇਲ ਕਰੀ ਆ।
ਨਹੀਂ, ਕੀ ਪ੍ਰੋਬਲਮ ਕੀ ਬੱਚੇ ਸਕੂਲ
ਇਹ ਜਿਹੜੀਆਂ ਬੱਸਾਂ ਨੇ, ਜਿਹੜੀ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ ਤੇ ਸਵਾਰੀਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਨਹੀਂ, ਜਿਹੜੇ ਬੱਚੇ ਆ ਉਹ ਕਿਵੇਂ ਜਾਂਦੇ ਨੇ ਸਕੂਲਾਂ?
ਕੋਈ ਆਪਦਾ ਸਾਧਨ ਕਰਕੇ, ਕੋਈ ਸਕੂਟਰ ਤੇ ਜਾਂਦਾ, ਕੋਈ ਕਿਵੇਂ ਜਾਂਦਾ ਜੀ, ਆਪਦੇ ਸਾਧਨਾਂ ਨਾਲ ਲੋਕ ਚੱਲਦੇ ਨੇ।
ਕਿੰਨੀ ਦੂਰ ਜਾਣਾ ਪੈਂਦਾ ਬੱਚਿਆਂ ਨੂੰ?
ਬੱਚਿਆਂ ਨੂੰ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੇ ਕਰੀਬ, ਪੰਜ ਕਿਲੋਮੀਟਰ ਦੇ ਭੀੜ ਦਾ ਭੀੜ ਤੋਂ ਵੀ
ਮੰਡੀ ਅਹਿਮਦਗੜ੍ਹ ਤੋਂ ਬ- ਬੱਚਿਆਂ ਨੂੰ ਪੜ੍ਹਨ ਲਈ ਉੱਥੇ ਜਾਣਾ ਪੈਂਦਾ।
ਜਾਣਾ ਪੈਂਦਾ। ਤੇ ਉਸ ਤੋਂ ਬਾਅਦ ਇਹ ਆ, ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਜਾਂ ਅਹ, ਇਹਨਾਂ ਨੇ ਪਰਮਿਟ ਦਿੱਤੇ ਹੋਏ ਨੇ, ਉਹ ਬਾਹਰੋਂ ਬਾਹਰ ਜਿਵੇਂ ਅਹ, ਅੱਡੇ ਦੇ ਵਿੱਚ ਨਹੀਂ ਆਉਂਦੀਆਂ, ਜਦੋਂ ਕਿ ਉਹਨਾਂ ਨੂੰ ਪਰਮਿਟ ਆ ਜਿਹੜਾ ਉਹ ਬੱਸ ਸਟੈਂਡ ਤੋਂ ਮਿਲਿਆ ਹੋਇਆ, ਪਰੰਤੂ ਆਉਂਦੇ ਨਹੀਂ ਗੇ
ਆਹ ਬੱਸ ਆ ਗਈ, ਇਹਦਾ ਰੂਟ ਹੈ ਹੀ ਨਹੀਂ ਇੱਧਰਲਾ, ਇਹਦਾ ਜੰਡਾਲੀ ਵਿੱਚ ਦੀ ਰੂਟ ਹੈ ਤੇ ਆਉਂਦੀ ਹੈ ਫਰੀਦ ਵਿੱਚ।
ਤੇ ਉਹ ਵੀ ਇੱਥੇ ਨਹੀਂ ਆਉਂਦੇ। ਜਾਣੀ ਬੇਨਤੀ ਆ ਵੀ ਜੇ ਬੱਸ ਅੱਡੇ ਤੇ ਇੰਨਾ ਖਰਚ ਕਰਿਆ ਸਰਕਾਰ ਨੇ, ਇੰਨੇ ਪੈਸੇ ਲਾਏ ਨੇ, ਉਹ ਵੀ ਉਹਨੂੰ ਕਿਉਂ ਆਪਾਂ ਬੰਦ ਕਰਾਉਣ ਤੇ ਤੁਲੇ ਹੋਏ ਹਾਂ? ਆਪਾਂ ਬੰਦ ਨਾ ਕਰਾ ਕੇ ਇਹਦੀ ਵਰਤੋਂ ਕਰੀਏ ਤੇ ਜਿਹੜੀ ਇਹਦੀ ਅੱਡਾ ਫੀਸ ਆ ਉਹ ਪੂਰੀ ਮਿਲੇ, ਇੱਥੇ ਦੀ ਸਫਾਈ ਹੋਵੇ। ਤੇ ਸਰਕਾਰ ਨੂੰ ਕਈ ਵਿਚਾਰੇ ਤਰਸੂਲ ਵਾਲੇ ਉਹ ਬਾਬੂ ਜੀ ਨੇ, ਉਹਨਾਂ ਨੇ ਬਹੁਤ ਜ਼ੋਰ ਲਾਉਂਦੇ ਰਹੇ ਨੇ, ਬਹੁਤ ਮਿਹਨਤ ਕਰਦੇ ਨੇ ਉਹ ਇਹ ਕੰਮ ਲਈ। ਪਰੰਤੂ ਮਜਬੂਰੀ ਇਹ ਆ, ਲੋਕਾਂ ਇਹ ਪਤਾ ਨਹੀਂ ਕੀ ਗੱਲ ਆ, ਕਹਿ ਦਿੰਦੇ ਨੇ ਜਦੋਂ ਵੀ ਸਾਡੀ ਗੱਡੀ ਪਿੱਛੇ ਲੇਟ ਹੋ ਗਈ।